ਕਿ ਜਦੋਂ ਪਾਣੀ ਫਲੱਡ ਆਉਂਦਾ ਵਾ, ਉਹ ਪਿੰਡ ਦੇ ਵਿੱਚ ਹੀ ਘਰਾਂ ਦੇ ਵਿੱਚ ਵੜ ਜਾਂਦਾ, ਉਹ ਡੁੱਬ ਜਾਂਦਾ, ਫਲੱਡ ਆਉਣ ਕਾਰਨ। ਸਾਡੀ ਜਿਹੜੀ ਮੰਗ ਹੈ ਇਸੇ ਵਿਸ਼ੇ ਦੇ ਵਿੱਚ ਹੀ ਕਿ ਪ੍ਰੋਬਲਮ ਬਹੁਤ ਆ ਰਹੀ ਹੈ ਸਰ।
ਇੱਥੋਂ ਡੂੰਘੀ ਬਹੁਤ ਡੂੰਘੀ ਹੋ ਗਈ ਤੇ ਪੰਚਾਇਤ ਕਹਿੰਦੀ ਜੀ ਇਹ ਰਾਹ ਬੰਦ ਆ।
ਇਹਦਾ ਹੱਲ ਜੀ, ਇਹਦਾ ਹੱਲ ਪਤਾ ਕੀ ਹੈ ਜੀ? ਇਹ ਨਿਮਾਣ ਹੈ ਜੀ।
ਬਲਜਿੰਦਰ ਕੌਰ ਆ।
ਕਿਹੜੇ ਪਿੰਡ ਤੋਂ ਜੀ?
ਅਸੀਂ ਝੰਡਿਆਣਾ ਸ਼ਰਕੀ ਦੇ ਰਹਿਣ ਵਾਲੇ ਆ।
ਅੱਜ ਪੰਚਾਇਤ ਤੇ ਸਾਰਾ ਪਿੰਡ ਇਕੱਠਾ ਹੋਇਆ ਹੈਗਾ, ਕਮਿਸ਼ਨ ਵੀ ਆਏ ਨੇ, ਕੀ ਮੁਸ਼ਕਲ ਆ ਰਹੀ ਹੈ?
ਸਾਡੀ ਮੇਨ ਸਮੱਸਿਆ ਸਰ ਇਹੀ ਆ ਵੀ ਪਾਣੀ ਦੇ ਨਿਕਾਸ ਲਈ, ਉਹ ਕਿ ਲੱਗਦੇ ਦਿਨਾਂ 'ਚ ਆਪਣੇ ਬਾਰਿਸ਼ ਹੋ ਰਹੀ ਸੀ, ਉਹਦਾ ਕਾਰਨ ਵੀ ਇੱਥੇ ਸਾਰਾ ਪਿੰਡ ਸਾਡਾ ਡੁੱਬਣ ਤੇ ਆਇਆ ਹੋਇਆ ਸੀ, ਜਿਹਦਾ ਕਰਕੇ ਵੀ ਸਾਡੇ ਪਾਣੀ ਦਾ ਨਿਕਾਸ ਨਹੀਂ ਸੀਗਾ ਤੇ ਬਹੁਤ ਮੁਸ਼ਕਲ ਆ ਰਹੀਆਂ ਨੇ। ਸਾਡਾ ਕਿਸੇ ਨਾਲ ਕੋਈ ਵਿਰੋਧ ਨਹੀਂਗਾ, ਕੋਈ ਈਰਖਾ ਨਹੀਂਗਾ, ਸਾਨੂੰ ਬਸ ਪਾਣੀ ਦਾ ਨਿਕਾਸ ਚਾਹੀਦਾ।
ਕਿੰਨੇ ਕੁ ਘਰਾਂ 'ਚ ਪਾਣੀ ਜਿਹੜਾ ਇਸ ਵੇਲੇ ਗਿਆ ਹੋਇਆ ਜੀ?
ਸਰ, ਸਾਡੇ ਬਹੁਤ ਸਾਰੇ ਤਕਰੀਬਨ ਘਰਾਂ 'ਚ ਪਾਣੀ ਸੀਗਾ। ਸਾਡੇ ਆ ਘਰਾਂ 'ਚ ਵੀ ਇੱਧਰ ਸਾਰੇ ਘਰ ਡੁੱਬੇ ਹੋਏ ਸੀਗੇ। ਕਿਸੇ ਦੀਆਂ ਉਹਨਾਂ ਕਾਰਨ ਕੰਧਾਂ ਵੀ ਡਿੱਗ ਗਈਆਂ, ਬਾਥਰੂਮ ਵੀ ਡਿੱਗ ਪਏ, ਬਹੁਤ ਮੁਸ਼ਕਲ ਆਈਆਂ ਸਰ ਸਾਨੂੰ ਇਹਦੇ 'ਚ।
ਹੁਣ ਅੱਜ ਦੀ ਜੇ ਗੱਲ ਕਰੀਏ ਤਾਂ ਹੁਣ ਪਾਣੀ ਨਿਕਲ ਗਿਆ ਕਿੱਦਾਂ ਇਸ ਵੇਲੇ ਕੀ?
ਕੱਢਿਆ ਵਾ ਸਰ, ਸਾਡੇ ਆਪਦੇ ਹੀ ਭਾਈਚਾਰੇ ਨੇ, ਆਪ ਹੀ ਅਸੀਂ ਘਰਾਂ ਦੇ ਵਿੱਚੋਂ ਖਰਚਾ ਇਕੱਠਾ ਕਰਕੇ ਉਹਦੇ ਕਾਰਨ ਅਸੀਂ ਪਾਣੀ ਆਪ ਹੀ ਕੱਢਿਆ ਵਾ।
ਤੇ ਪੰਚਾਇਤ ਵੱਲੋਂ ਤੇ ਅੱਜ ਤੁਹਾਡੇ ਪਿੰਡ ਐਸਸੀ ਕਮਿਸ਼ਨ ਆਏ ਨੇ, ਕੀ ਸਮੱਸਿਆਵਾਂ ਹੈਗੀਆਂ ਪਿੰਡ ਦੀਆਂ?
ਪਿੰਡ ਝੰਡਿਆਣਾ ਸ਼ਰਕੀ ਹੈ ਸਰ। ਸਾਡੀਆਂ ਜਿਹੜੀਆਂ ਸਮੱਸਿਆ ਸਰ, ਜਿਹੜੀਆਂ ਸਾਡੀਆਂ ਸਮੱਸਿਆ ਪਾਣੀ ਦੀ ਨਿਕਾਸੀ ਬਾਰੇ ਹੈ ਕਿ ਸਾਡੇ ਜਿੰਨੇ ਮੰਨ ਲਓ ਮਜ਼ਦੂਰ ਘਰ ਜਾਂ ਐਸਸੀ ਪਰਿਵਾਰ ਜਿੰਨੇ ਵੀ ਆ, ਸਾਡੇ ਘਰਾਂ ਦੇ ਵਿੱਚ ਪਾਣੀ ਆ ਕੇ ਵੜ ਜਾਂਦਾ। ਅਸੀਂ ਸਾਡੇ ਭੂਰੋ ਭੂਰਾ ਥਾਂ, ਸਾਡੇ ਪ੍ਰੋਬਲਮ ਬਹੁਤ ਜ਼ਿਆਦਾ ਹੈ ਪਾਣੀ ਦੀ। ਜਿਹੜਾ ਸਾਡੇ ਸਰਕਾਰੀ ਹੈ ਖਾਲ, ਜਿੱਥੋਂ ਦੀ ਨਿਕਾਸੀ ਹੈ ਪਾਣੀ ਦੀ ਸਰ, ਅਸੀਂ ਉਸ ਦੀ ਐਸਸੀ ਕਮਿਸ਼ਨ ਨੂੰ ਉਸ ਦੀ ਮੰਗ ਪਾਈ ਸੀ ਕਿ ਸਾਡਾ ਜਿਹੜਾ ਨਿਕਾਸੀ ਦਾ ਪਾਣੀ ਦਾ ਉਹ ਕਾਨੂੰਨੀ ਦਾਇਰੇ ਦੇ ਵਿੱਚ ਨਿਗਾਹ ਰੱਖਦੇ ਹੋਏ ਕਿ ਸਾਡਾ ਜਿਹੜਾ ਇੱਧਰ ਦੀ ਪਾਣੀ ਦੀ ਨਿਕਾਸੀ ਕੀਤੀ ਜਾਵੇ, ਕਿ ਉਹ ਜਾਂ ਤਾਂ ਕਹਿ ਲਓ ਕਿਸੇ ਧੜੇਬੰਦੀ ਦੀ ਕਹਿ ਲਓ ਜਾਂ ਕਿਸੇ ਪਾਰਟੀ ਪੋਲੀਟੀਸ਼ੀਅਨ ਬੰਦੇ ਦੀ ਕਹਿ ਲਓ ਕਿ ਸਾਡੀ ਨਹੀਂ ਸੁਣੀ ਜਾ ਰਹੀ। ਅਸੀਂ ਪਈ ਆ ਸਰ, ਪਈ ਹੈ।
ਇੱਧਰ ਜਗ੍ਹਾ ਖਾਲੀ ਪਈ ਹੈ ਤੁਹਾਡੇ? ਫਿਰ ਕਿਉਂ ਨਹੀਂ ਕੀਤੀ?
ਪੁਲੀਆਂ ਵੀ ਦੱਬੀਆਂ ਸਰ, ਸਮਝੋ ਬਾਹਰ ਆ, ਜਾਂ ਤਾਂ ਕਹਿ ਲਓ ਰਾਜਨੀਤੀ ਗੱਲ, ਇੱਥੇ ਇਹਨੂੰ ਰਾਜਨੀਤੀ ਹੀ ਲਾ ਲਓ ਸਰ। ਜਦੋਂ ਕਿੰਨੇ ਸਾਲ ਹੋ ਗਏ ਸਾਨੂੰ ਆਈਆਂ ਪੰਚਾਇਤਾਂ ਇਸੇ ਗੱਲ ਦਾ ਕਿ ਹਰ ਇੱਕ ਪੰਚਾਇਤ ਨੇ ਇਹ ਗੱਲ ਦਾ ਕਿਹਾ ਵੀ ਇਸੇ ਦੀ ਨਿਕਾਸੀ ਕਰਾਂਗੇ, ਪਰ ਸਰ ਉਹ ਨਹੀਂ ਹੋ ਰਹੀ। ਅੱਛਾ, ਸਰਕਾਰ ਆਈ ਨੂੰ 3 ਜਾਂ 4.5 ਸਾਲ ਹੋ ਗਏ ਸਰ। 4.5 ਸਾਲ ਸਾਡੇ ਹਲਕੇ ਦੇ ਵਿਧਾਇਕ ਦਾ ਵੀ ਇਹੀ ਕਹਿਣਾ ਸੀ ਨਿਕਾਸੀ ਕਰਾਵਾਂਗੇ, ਪਰ ਅੱਜ ਤੱਕ ਉਹ ਦਿਨ ਨਹੀਂ ਆਇਆ।
ਕਾਫੀ ਸਾਰੀਆਂ ਸ਼ਿਕਾਇਤਾਂ ਤੁਹਾਡੇ ਕੋਲ ਪਹੁੰਚੀਆਂ ਨੇ, ਤੁਸੀਂ ਮੌਕੇ ਤੇ ਪਹੁੰਚੇ ਹੋ। ਜਾਣਨਾ ਚਾਹਾਂਗੇ ਕਿਸ ਤਰੀਕੇ ਦੀਆਂ ਸ਼ਿਕਾਇਤਾਂ ਸੀ ਔਰ ਕਿਵੇਂ ਉਹਨਾਂ ਦਾ ਨਿਪਟਾਰਾ ਕੀਤਾ ਗਿਆ?
ਦੇਖੋ ਜੀ, ਮਿਤੀ 24/7/2025 ਨੂੰ ਸ਼ਿਕਾਇਤ ਪ੍ਰਾਪਤ ਹੋਈ ਸੀ ਪਿੰਡ ਝੰਡਿਆਣਾ ਸਰਕੀ, ਜ਼ਿਲ੍ਹਾ ਮੋਗਾ, ਤੇ ਕਮਿਸ਼ਨ ਨੇ ਤੁਰੰਤ ਐਕਸ਼ਨ ਇਹਦੇ ਤੇ ਲੈਂਦੇ ਹੋਏ ਅਸੀਂ ਆਪਦਾ ਟੂਰ ਪ੍ਰੋਗਰਾਮ ਜਾਰੀ ਕੀਤਾ ਸੀਗਾ, ਕਿਉਂਕਿ ਸਮੱਸਿਆ ਵੱਡੀ ਸੀ ਤੇ ਸਾਡੇ ਕੋਲੇ ਇਹ ਵੀ ਜਾਣਕਾਰੀ ਜਿਹੜੀ ਪ੍ਰਾਪਤ ਹੋਈ ਸੀ ਵੀ ਉੱਥੇ ਮਾਹੌਲ ਜਿਹੜਾ ਤਣਾਅਪੂਰਵਕ ਹੋ ਰਿਹਾ। ਸੁਪਰਡੈਂਟ ਸਾਹਿਬ ਇੱਧਰ ਆ ਜਾਓ। ਤੇ ਤਣਾਅਪੂਰਵਕ ਹੋ ਰਿਹਾ ਮਾਹੌਲ, ਤੇ ਸਾਨੂੰ ਇਹੀ ਸੀ ਵੀ ਦੋ ਧਿਰਾਂ ਦੇ ਵਿੱਚ ਕੋਈ ਆਪਸੀ ਟਕਰਾਅ ਨਾ ਹੋਵੇ, ਕਿਉਂਕਿ ਜਿਹੜੀ ਕੁਦਰਤੀ ਆਫਤ ਆਉਂਦੀ ਇਹਦੇ ਵਿੱਚ ਕੋਈ ਕਿਸੇ ਦਾ ਜਿਹੜਾ ਕਸੂਰ ਨਹੀਂ ਹੁੰਦਾ, ਇਹ ਤਾਂ ਕੁਦਰਤ ਆ, ਕੁਛ ਵੀ ਕਰ ਸਕਦੀ ਆ। ਚਲੋ ਮੀਂਹ ਦਾ ਮੌਸਮ ਚੱਲ ਰਿਹਾ, ਲਗਾਤਾਰ ਮੀਂਹ ਪੈਣ ਦੇ ਨਾਲ ਸਾਰੇ ਮੋਗੇ ਜ਼ਿਲ੍ਹੇ ਦੀ ਇਹ ਸਮੱਸਿਆ। ਜਿਹੜਾ ਝੰਡਿਆਣਾ ਸਰਕੀ ਪਿੰਡ ਹੈ ਥੋੜ੍ਹਾ ਜਿਹਾ ਨੀਵਾਂ, ਕਿਉਂਕਿ ਇਹ ਤੋਂ ਮਿੱਟੀ ਵਗੈਰਾ ਚੁਕਾਈ ਗਈ, ਸਾਨੂੰ ਪਤਾ ਲੱਗਾ ਜੋ ਵੀ ਆ, ਤੇ ਤਾਂ ਕਰਕੇ ਅਸੀਂ ਮੌਕੇ 'ਤੇ ਪਹੁੰਚੇ ਹਾਂ। ਅਸੀਂ ਜਾਇਜ਼ਾ ਕੀਤਾ ਕੁਛ ਘਰਾਂ ਦਾ, ਉਹਦੇ ਵਿੱਚ ਸਾਨੂੰ ਇਹ ਪਾਇਆ ਗਿਆ ਵੀ ਪਾਣੀ ਕਾਫੀ ਘਰਾਂ ਤੱਕ ਚਲਾ ਗਿਆ ਤੇ ਉਹਦੇ 'ਚ ਕੋਈ ਬਿਮਾਰੀ ਫੈਲਣ ਦਾ ਵੀ ਡਰ ਬਣਿਆ ਹੋਇਆ ਸੀ। ਅਸੀਂ ਸਿਹਤ ਮਹਿਕਮੇ ਨੂੰ ਵੀ ਇਸ ਦੇ ਹੁਕਮ ਜਾਰੀ ਕਰ ਦਿੱਤੇ ਗਏ ਆ ਕਿ ਮੌਕੇ 'ਤੇ ਕੋਈ ਇਹੋ ਜਿਹੀ ਬਿਮਾਰੀ ਨਾ ਫੈਲੇ ਜਿਹਦੇ ਕਾਰਨ ਪਬਲਿਕ ਨੂੰ ਕੋਈ ਸਮੱਸਿਆ ਆਵੇ। ਇੱਕ ਅਸੀਂ ਸਕੂਲ ਦਾ ਵੀ ਦੌਰਾ ਕੀਤਾ, ਸੀਨੀਅਰ ਸੈਕੰਡਰੀ ਸਕੂਲ ਜਿਹੜਾ ਉਹ 5-6 ਦਿਨ ਤੋਂ ਬੰਦ ਪਿਆ, ਤੇ ਉਹ ਵੀ ਅਸੀਂ ਸਿੱਖਿਆ ਅਫਸਰ ਨਾਲ ਉਹਨਾਂ ਦੀ ਡਿਊਟੀ ਲਾਈ ਆ ਕਿ ਉਹਦਾ ਜਲਦੀ ਤੋਂ ਜਲਦ ਬੱਚਿਆਂ ਦੀ ਜਿਹੜੀ ਪੜ੍ਹਾਈ ਦਾ ਨੁਕਸਾਨ ਜਿਹੜਾ ਨਾ ਹੋਵੇ। ਤੇ ਕੁਛ ਸਮੱਸਿਆਵਾਂ ਨਿੱਜੀ ਵੀ ਸੀ, ਘਰਾਂ 'ਚ ਗਏ ਆ, ਉਹਦਾ ਬਣਦਾ ਅਸੀਂ ਪ੍ਰਸ਼ਾਸਨ ਨੂੰ ਆਦੇਸ਼ ਜਾਰੀ ਕੀਤੇ ਆ ਕਿ ਜੋ ਵੀ ਉਹਨਾਂ ਦਾ ਜਿਹੜਾ ਮਾਲੀ ਸਹਾਇਤਾ ਜੋ ਵੀ ਬਣਦੀ ਹੈਗੀ ਆ, ਉਹਦੇ ਵਿੱਚ ਉਹਨਾਂ ਨੂੰ ਸੰਦੇਸ਼ ਅਸੀਂ ਜਾਰੀ ਕਰ ਦਿੱਤੇ ਆ।
ਸਰ, ਮੇਨ ਜਿਹੜੀ ਪ੍ਰੋਬਲਮ ਆ ਰਹੀ ਮੋਗਾ ਜ਼ਿਲ੍ਹਾ ਦੀ ਗੱਲ ਕਰੀਏ ਤਾਂ ਮੇਨ ਸਮੱਸਿਆ ਡਰੇਨ ਤੋਂ ਆਈ ਸੀਗੀ, ਕਿਉਂਕਿ ਡਰੇਨ ਜਿਹੜੀ ਹੈਗੀ ਸੀ ਉਹਦੀ ਪ੍ਰੋਪਰ ਸਫਾਈ ਨਹੀਂ ਹੋਈ ਸੀਗੀ ਔਰ ਸੀਐਮ ਸਾਹਿਬ ਦੇ ਆਦੇਸ਼ਾਂ ਦੇ ਉੱਪਰ ਕੁਝ ਆਰਡਰ ਵੀ ਕੀਤੇ ਨੇ ਉਹਦੇ ਬਾਰੇ।
ਹੂੰ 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 ਦੇਖੋ, ਉਹ ਅਸੀਂ ਪ੍ਰਸ਼ਾਸਨ ਦੀ ਇਹਦੇ BDO ਸਾਹਿਬ ਸਾਰੇ ਉਹਨਾਂ ਦੀ ਡਿਊਟੀ ਲਾਤੀ ਆ, ਡਰੇਨ ਵਿਭਾਗ ਨੂੰ ਵੀ ਅਸੀਂ ਕਹਿ ਦਿੱਤਾ ਹੋਇਆ ਕਿ ਕਮੀ ਜਿੱਥੇ ਰਹੀ ਆ ਉਹਦੀ ਭਰਪਾਈ ਵੀ ਕਰਾਂਗੇ। ਚਲੋ ਜਿਹੜੀ ਕੋਈ ਕੁਦਰਤੀ ਆਫਤ ਆ ਗਈ ਆ ਜਾਂ ਕੋਈ ਅਣਗਹਿਲੀ ਆ ਕਿਸੇ ਮਹਿਕਮੇ ਦੀ, ਉਹਦੇ ਤੇ ਐਕਸ਼ਨ ਹੋਊਗਾ। ਅਸੀਂ ਸਖਤ ਆਦੇਸ਼ ਜਾਰੀ ਕਰ ਦਿੱਤੇ ਉਹਦੇ 'ਚ।
ਸਰ, ਜਿੱਥੇ ਕਹਿੰਦਾ ਲੋਕਾਂ ਦੇ ਕਾਫੀ ਮਕਾਨਾਂ ਨੂੰ ਨੁਕਸਾਨ ਪਹੁੰਚਿਆ, ਕੀ ਸਰਕਾਰ ਵੱਲੋਂ ਕੋਈ ਉਹਨਾਂ ਨੂੰ ਜਿਹੜਾ ਰਿਲੀਫ ਫੰਡ ਮਿਲ ਜਾਏ?
ਦੇਖੋ ਜੀ, ਆਪਦਾ ਪ੍ਰਬੰਧਨ ਦੀ ਟੀਮ ਸਾਡੇ ਨਾਲ ਆਈ ਹੋਈ ਆ, ਉਹਨਾਂ ਨੂੰ ਨੋਟ ਕਰਵਾਤਾ। ਮੈਂ ਇਸ ਗੱਲ ਦੀ ਜ਼ਿੰਮੇਵਾਰੀ ਲੈਣਾ ਜ਼ਿਲ੍ਹਾ ਪ੍ਰਸ਼ਾਸਨ ਮੋਗਾ ਦੇ ਵੱਲੋਂ ਵੀ, ਆਪਦੇ ਐਸ ਕਮਿਸ਼ਨ ਦੇ ਵੱਲੋਂ ਵੀ, ਕਿ ਜਿੰਨਾ ਪਰਿਵਾਰਾਂ ਦਾ ਕੋਈ ਨੁਕਸਾਨ ਹੋਇਆ ਉਹ ਅਸੀਂ ਵੈਰੀਫਾਈ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਬਣਦਾ ਮੁਆਵਜ਼ਾ ਜਿਹੜਾ ਦਵਾਵਾਂਗੇ।
ਸਰ, ਕਿੰਨੇ ਕੁ ਪਰਿਵਾਰਾਂ ਨੂੰ ਮਿਲੇ ਹੋ ਤੁਸੀਂ ਅੱਜ?
ਮੈਂ ਕਾਫੀ ਸਾਰੇ ਪਿੰਡ ਨੂੰ ਮਿਲ ਚੁੱਕਿਆ ਜੀ, ਸਾਰਾ ਪਿੰਡ ਦੀ ਸਾਂਝੀ ਸਮੱਸਿਆ ਵੀ ਸੀ, ਕੁਛ ਉਹਦੇ ਹੱਲ ਕੀਤੇ ਆ। ਪੰਜਾਂ ਸੱਤਾਂ ਪਰਿਵਾਰ ਜਿਹੜੇ ਜ਼ਿਆਦਾ ਇਸ ਤੋਂ ਪ੍ਰਭਾਵਿਤ ਹੋਏ ਆ, ਉਹ ਮੈਂ ਨਿੱਜੀ ਤੌਰ 'ਤੇ ਉਹਨਾਂ ਦੇ ਘਰੇ ਵੀ ਵਿਜ਼ਿਟ ਕਰਕੇ ਆਇਆ ਤੇ ਇਹ ਵਿਸ਼ਵਾਸ ਦਿਵਾਉਣਾ ਕਿ ਸਾਰੇ ਪਿੰਡ ਦੀ ਜਿਹੜੀ ਸਾਂਝੀ ਸਮੱਸਿਆ, ਇਹਦੇ 'ਚ ਮੈਨੂੰ ਇਹ ਦੇਖਣ ਨੂੰ ਪਾਇਆ ਗਿਆ ਕਿ ਕੋਈ ਐਸੀ ਭਾਈਚਾਰਾ ਪੀੜਤ ਨਹੀਂ, ਸਾਰੇ ਹੀ ਪੀੜਤ ਆ।
ਸਰਪੰਚ ਸਾਹਿਬ, ਤੁਹਾਡੇ ਪਿੰਡ ਦੀਆਂ ਕੁਝ ਸ਼ਿਕਾਇਤਾਂ ਗਈਆਂ ਸੀ ਐਸਸੀ ਕਮਿਸ਼ਨ ਦੇ ਕੋਲ,
ਹਾਂਜੀ।
ਕੀ ਸ਼ਿਕਾਇਤਾਂ ਸੀ ਔਰ ਉਹਨਾਂ ਦਾ ਮਸਲਾ ਹੱਲ ਕਰਨ ਵਾਸਤੇ ਅੱਜ ਪਹੁੰਚੇ ਨੇ ਐਸਸੀ ਕਮਿਸ਼ਨ?
ਸਾਡੇ ਜੀ ਢੁੱਡੂੋਂ ਪਾਣੀ ਵੜਦਾ ਜੀ ਪਿੰਡ ਦੇ ਵਿੱਚ। ਉਹ ਵਿਚਾਲ ਦੀ ਇੱਥੇ ਜਿਹੜੇ ਘਰ ਆ, ਉਹਨਾਂ ਦੇ ਘਰਾਂ 'ਚ ਪਾਣੀ ਵੜ ਜਾਂਦਾ 3-3 4-4 ਫੁੱਟ, ਤੇ ਉਹ ਗਾਂਹ ਨਿਕਾਸ ਹੈ ਨਹੀਂ ਨਿਕਲਣ ਦਾ, ਤੇ ਉਹ ਨਿਕਾਸ ਨਾ ਆਉਣ ਕਰਕੇ ਵੀ ਉੱਥੇ ਪਾਣੀ ਖੜਾ, ਉਹਦਾ ਵੀ ਹੱਲ ਕੀਤਾ ਜਾਵੇ।
ਕੀ ਨਿਕਾਸ, ਕੀ ਕਾਰਨ ਹੈ ਜੀ ਵੀ ਨਿਕਾਸ ਜ਼ਿਆਦਾ ਹੋਣ ਦਾ ਜੀ?
ਉੱਥੋਂ ਇੱਧਰ ਢੁੱਡੀ ਨੂੰ ਵੀ ਸਾਡੇ ਪੈਪ ਆਏ ਆ ਜੀ। ਪਹਿਲਾਂ ਜਿਹੜੇ ਪਹਿਲੇ ਪੰਚਾਇਤ ਸੀ, ਉਹਨਾਂ ਨੇ ਪੈਪ ਪਾਏ ਆ। ਅਸੀਂ ਉਹ ਚਾਹੁੰਦੇ ਆ ਜਿਹੜਾ ਢਾਲ ਹੈਗੀ ਆ ਇੱਧਰ ਨੂੰ ਦੁਕਾਨ ਵਾਲੀ ਸਾਈਡ ਨੂੰ ਵੀ ਉੱਧਰ ਨੂੰ ਪੈਪ ਪਾਏ ਜਾਣ।
ਫਿਰ ਇਹਦੇ ਬਾਰੇ ਤੁਸੀਂ ਲਿਖ ਕੇ ਭੇਜਿਆ ਕੋਈ ਅਧਿਕਾਰੀਆਂ ਵਗੈਰਾ ਨੂੰ ਜੀ?
ਪਹਿਲਾਂ ਹੈਗਾ ਜੀ ਨਿਕਾਸ ਸਾਡੇ ਕੋਲ ਢੁੱਡੀ, ਇੱਥੇ ਨਿਕਲਦਾ ਪਾਣੀ। ਹੁਣ ਤਾਂ ਜਦੋਂ ਕੁਦਰਤ ਦਾ ਕੀ ਆ, ਜੋ ਕੁਦਰਤ ਦਾ ਪਾਣੀ ਜ਼ਿਆਦਾ ਆ ਗਿਆ ਜੀ।
ਬਰਸਾਤਾਂ ਕਰਕੇ?
ਬਰਸਾਤਾਂ ਕਰਕੇ ਹੋਇਆ ਜੀ, ਹੁਣ ਉੱਦਾਂ ਨਹੀਂ ਕਦੇ ਹੋਇਆ ਪਾਣੀ।
ਵੈਸੇ ਆਮ ਰੂਟੀਨ ਦੇ ਵਿੱਚ ਪੀਣ ਵਾਲੇ ਪਾਣੀ ਦੀ ਵੀ ਸਮੱਸਿਆ ਹੈਗੀ ਹੈ ਜੀ ਕਹਿੰਦੇ?
ਉਵੇਂ ਵਧੀਆ, ਬਹੁਤ ਵਧੀਆ ਰਹਿੰਦਾ ਜੀ। ਥੋੜੇ ਜਿਹੇ ਜਿਹੜੇ ਨੇੜੇ ਘਰ ਆ ਜੀ, ਉਹਨਾਂ ਦੀ ਹੈਗੀ ਆ ਜੀ। ਜਿਹੜੇ ਨੇੜੇ ਘਰ ਆ, ਉਹ ਛੱਪੜ ਕਰਕੇ ਉਹ ਓਵਰਫਲੋ ਰਹਿੰਦਾ ਸੀਗਾ, ਉਸ ਕਰਕੇ ਉਹਦਾ ਹੈਗੀ ਆ।
ਤੇ ਅੰਦਾਜ਼ਨ ਕਿੰਨੇ ਕੁ ਘਰ ਨੁਕਸਾਨੇ ਗਏ ਜੀ?
ਗਏ ਜੀ ਕਰੋ 20-30 ਘਰ ਤਾਂ ਹੈਗੇ ਆ ਜੀ।
ਕਿੰਨਾ ਕੁ ਨੁਕਸਾਨ ਹੋਇਆ ਹੋਊਗਾ ਇੱਕ ਘਰ ਦਾ?
ਨੁਕਸਾਨ ਜੀ ਜਿਨ੍ਹਾਂ ਦੇ ਉੱਚੇ ਉਹ ਤਾਂ ਬਚੇ ਆ ਜੀ, ਜਿਹੜੇ ਨੀਵੇਂ ਉਹਨਾਂ ਦੇ ਅੰਦਰ ਪਾਣੀ ਵੜ ਗਿਆ, ਉਹ ਕਿਸੇ ਦੇ ਘਰੇ ਰਹੇ ਜਾ ਕੇ ਸਮਾਨ ਚੱਕ ਕੇ ਜੀ।
ਤੇ ਹੁਣ ਤੁਹਾਨੂੰ ਲੱਗਦਾ ਵੀ ਅੱਜ ਤੁਸੀਂ ਐਸਸੀ ਕਮਿਸ਼ਨ ਨੂੰ ਮਿਲੇ ਹੋ, ਕੀ ਲੱਗਦਾ ਵੀ ਤੁਹਾਡੀਆਂ ਸਮੱਸਿਆ ਦਾ ਹੱਲ ਹੋਊਗਾ?
ਹੈ ਜੀ, ਆਉਣਾ ਜੀ ਉਹਨਾਂ ਨੇ।
ਕੀ ਸਮੱਸਿਆ ਜਿਹੜੀ ਹੈ ਤੁਹਾਡੀ ਪਿੰਡ ਦੀ ਮੇਨ ਤੁਸੀਂ ਇਕੱਠੇ ਹੋਏ ਹੋ ਇਸ ਪਿੰਡ ਦੇ ਵਿੱਚ?
ਸਮੱਸਿਆ ਜੀ ਸਾਡਾ ਜੀ ਹੱਲ ਕੀਤਾ ਜਾਵੇ ਜੀ।
ਕਿਸ ਚੀਜ਼ ਦਾ ਹੱਲ ਭਾਲਦੇ?
ਵੀ ਪੈਪ ਸਾਡੇ ਜਿੱਧਰ ਨੂੰ ਢਾਲ ਆ ਉਧਰ ਪੈਪ ਪੈਣ, ਕਿਉਂਕਿ ਢੁੱਡੀ ਵੱਲੋਂ ਪਾਣੀ ਆਉਂਦਾ ਜੀ ਇੱਧਰੋਂ, ਤੇ ਇੱਧਰ ਨੂੰ ਢਾਲ ਲੈਣਾ ਵਾ।
ਕੁਝ ਕੁ ਲੋਕ ਫੰਡ ਦੀ ਗੱਲ ਕੀਤੀ ਜਾਵੇ ਤਾਂ ਸਰਕਾਰ
ਫੰਡ ਹੈ ਨਹੀਂ ਜੀ ਸਾਡੇ ਕੋਲੇ। ਹਾਂ, ਸਰਕਾਰ ਵੱਲੋਂ ਸਾਨੂੰ ਫੰਡ ਨਹੀਂ ਆਇਆ।
ਬਿਲਕੁਲ ਕੋਈ ਫੰਡ
ਨਹੀਂ ਜੀ। ਜਦੋਂ ਦੀ ਸਾਡੀ ਪੰਚਾਇਤ ਬਣੀ ਹੈ, ਸਾਡੇ ਕੋਲ ਪਿਛਲਾ ਫੰਡ ਸੀ 3.5 ਲੱਖ ਰੁਪਈਆ, ਅਸੀਂ ਉਹ ਛੱਪੜ ਤੇ ਵਰਤ ਲਿਆ ਵਾ। ਠੀਕ ਹੈ ਜੀ। ਕੁਛ ਅਸੀਂ NRI ਪਿੰਡ ਦੇ ਸਹਿਯੋਗ ਦੇ ਨਾਲ ਅਸੀਂ 10-12 ਲੱਖ ਰੁਪਈਆ ਛੱਪੜ ਤੇ ਆਪਦੇ ਕੋਲੋਂ ਕਢਾਇਆ ਉਹ।
ਤੇ ਸੋਰਸ ਆਫ ਇਨਕਮ ਕੀ ਹੈਗੇ ਪੰਚਾਇਤ ਦੇ?
ਠੀਕ ਹੈ ਜੀ। ਪੰਚਾਇਤੀ ਜ਼ਮੀਨ ਹੈ ਜੀ ਸਾਡੇ ਕੋਲ 5-6 ਕਨਾਲਾਂ ਹੋਣਗੇ ਬਾਈ, ਇੰਨੀ ਕਿਉਂ ਉਨੀ ਕੀ 50-55 ਹਜ਼ਾਰ ਰੁਪਈਆ ਆਉਂਦਾ ਜੀ। ਹੋਰ ਕੋਈ ਇਨਕਮ ਹਾਂਜੀ।
ਸਰਪੰਚ ਸਾਹਿਬ, ਕੁਝ ਲੋਕਾਂ ਦਾ ਕਹਿਣਾ ਪਿੰਡ ਦਿਆਂ ਦਾ ਵੀ ਜਿਹੜਾ ਪਾਣੀ ਹੈ ਉਹ ਪਰਲੀ ਸਾਈਡ ਤੇ ਜਾਣ ਨਹੀਂ ਦਿੱਤਾ ਜਾ ਰਿਹਾ, ਇਹਦੇ ਕੀ ਸੱਚਾਈ ਹੈ?
ਉਹ ਚ ਸੱਚਾਈ ਇਹ ਹੈ ਜੀ, ਅਸੀਂ ਤਾਂ ਜੀ ਸਾਂਝੇ ਬੰਦੇ ਆ, ਉਧਰ ਜ਼ਿਮੀਂਦਾਰਾਂ ਦੇ ਘਰ ਹੈ ਜੀ, ਉਹਨਾਂ ਦੇ ਖੇਤ ਆ, ਕੋਈ 70,000 ਨੂੰ ਪੈਲੀ ਲਈ, ਉਹ ਡੁੱਬਦੇ, ਉਹ ਮੂਹਰੇ ਜਾ ਕੇ ਬੋਰੀਆਂ ਲਾ ਲੈਂਦੇ ਸੀ। ਇਹੀ ਸਮੱਸਿਆ ਜੀ ਉੱਥੇ ਹੋਰ ਆ। ਸਾਨੂੰ ਤਾਂ ਦੋਨੇ ਪਾਸੇ ਸੁਣਨਾ ਪੈਣਾ ਜੀ, ਸਾਨੂੰ ਇਹਨਾਂ ਦੇ ਵੀ ਸੁਣਨਾ ਪੈਣਾ, ਉਧਰ ਵੀ ਸੁਣਨਾ ਪੈਣਾ ਜੀ।
ਪਿੰਡ ਸਾਹਿਬ, ਸਰਪੰਚ ਸਾਹਿਬ, ਇੱਕ ਸਮੱਸਿਆ ਤੁਹਾਡੇ ਪਿੰਡ ਦੇ ਲੋਕਾਂ ਦੀ ਹੋਰ ਹੈ।
ਹਾਂਜੀ।
ਵੀ ਜਿਹੜੀ ਮਿੱਟੀ ਚੱਕ ਕੇ ਗਾਂਹ ਪਿਛਾਂਹ ਕੀਤੀ, ਉਹ ਕੀ ਸੱਚਾਈ ਹੈ ਮਾੜੀ ਜਿਹੀ?
ਮਿੱਟੀ ਜੀ ਉਹ ਛਪੜੀ ਸੀਗੀ ਜੀ, ਉਹ ਤਾਂ ਡੂੰਘੀ ਕੀਤੀ ਆ, ਗਰਾਊਂਡ ਸਿੱਟੀ, ਗਰਾਊਂਡ ਬਣ ਜੂਗਾ।
ਅੱਛਾ ਜੀ।
ਗਰਾਊਂਡ 3-4 ਫੁੱਟ ਉੱਚਾ ਹੋ ਜੂਗਾ ਜੀ, ਉਹ ਤਾਂ ਮਿੱਟੀ ਤਾਂ ਵਿੱਚ ਹੀ ਪਈ ਗਰਾਊਂਡ ਦੇ ਜੀ।
ਨਾਲੇ ਮਿੱਟੀ ਨਾਲੇ ਗੱਬ ਆ ਜੀ ਉਹ।
ਬਸ ਠੀਕ ਹੈ।
ਹਾਂ ਠੀਕ।